ਜਿਹੜਾ ਕੋਹਲੀ ਸਾਹਿਬ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਮੇਰੇ ਸ਼ਹਿਰ ਦੇ ਸਰੋਤਾ, ਤੁਹਾਡੇ ਚੈਨਲ ਦੇ ਰਾਹੀਂ ਮੈਨੂੰ ਸੁਣਨ ਵਾਲੇ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਦਿਨ ਮੇਰੇ ਨਕੋਦਰ ਸ਼ਹਿਰ ਵਾਸਤੇ ਖਾਸ ਆ, ਕਿਉਂਕਿ ਕੱਲ੍ਹ ਸਾਡੇ ਬਹੁਤ ਸਤਿਕਾਰਯੋਗ ASHWANI KOHLI ਜੀ, ਜਿਹੜੇ ਪਹਿਲਾਂ ਜਿਹੜੇ ਸਟੇਟ ਦੇ ਵਿੱਚ ਵੀ ਜੁਆਇੰਟ ਸੈਕਟਰੀ ਨੇ ਟ੍ਰੇਡ ਵਿੰਗ ਦੇ ਔਰ ਆਪਣੀ ਪੂਰੀ ਲਾਈਫ ਇਹਨਾਂ ਨੇ ਲੋਕ ਸੇਵਾ ਦੇ ਵਿੱਚ ਲਗਾਈ ਹੈ, ਇਸ ਸ਼ਹਿਰ ਦੀ ਸੇਵਾ ਦੇ ਵਿੱਚ ਲਗਾਈ ਹੈ, as a councillor, as a senior vice ਪ੍ਰਧਾਨ। ਉਸ ਤੋਂ ਵੀ ਇਲਾਵਾ ਜੇ ਨਹੀਂ ਵੀ ਕੋਈ ਇਹਨਾਂ ਦੇ ਕੋਲ ਅਹੁਦਾ, ਫਿਰ ਵੀ ਹਰ ਵੇਲੇ ਸੇਵਾ ਦੇ ਵਾਸਤੇ ਤਿਆਰ ਰਹਿੰਦੇ ਸੀ। ਇਹਨਾਂ ਨੂੰ ਸਰਕਾਰ ਨੇ, ਸਾਡੇ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਇਹਨਾਂ ਦੇ ਕੰਮ ਨੂੰ ਦੇਖਦਿਆਂ ਹੋਇਆਂ, ਇਹਨਾਂ ਦੇ ਪਿਛਲੇ ਜੀਵਨ ਨੂੰ ਦੇਖਦਿਆਂ ਹੋਇਆਂ ਵੱਡੀ ਜ਼ਿੰਮੇਵਾਰੀ ਜ਼ਿਲ੍ਹੇ ਦੀ ਦਿੱਤੀ ਆ ਕਿ ਇਹ ਟ੍ਰੇਡ ਵਿੰਗ ਦਾ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ ਘੋਸ਼ਿਤ ਕੀਤਾ ਗਿਆ। ਕੱਲ੍ਹ ਉਹ ਆਇਆ। ਉਹਦੇ ਵਾਸਤੇ ਮੈਂ ਆਪਣੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਵੀ ਮੇਰੇ ਹਲਕੇ ਨੂੰ ਇਹ ਮਾਣ ਮਿਲਿਆ ਜ਼ਿਲ੍ਹੇ ਦੀ ਟ੍ਰੇਡ ਵਿੰਗ ਦੀ ਪ੍ਰਧਾਨਗੀ ਦਾ। ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਪੇਸ਼ ਕਰਦੀ ਹਾਂ। ਔਰ ਸਾਰਾ ਅੱਜ ਅਸ਼ਵਨੀ ਜੀ ਦਾ ਜਿਹੜਾ ਆਰ ਪਰਿਵਾਰ ਆ, ਸਾਰਾ ਜਿੰਨਾ ਇੱਥੇ ਬੈਠਾ ਸਾਰਾ, ਮੈਂ ਇਹ ਸਮਝਦੀ ਹਾਂ ਕਿ ਇਹ ਸਾਰਾ ਪਰਿਵਾਰ ਅਸ਼ਵਨੀ ਜੀ ਦਾ ਆ, ਜਿਹੜੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਆਮ ਆਦਮੀ ਪਾਰਟੀ ਦੇ ਸਾਰੇ ਹੀ ਸੀਨੀਅਰ ਵਲੰਟੀਅਰ ਵਰਕਰ ਸਾਹਿਬਾਨ ਜਿਹੜੇ ਅੱਜ ਇੱਥੇ ਹਾਜ਼ਰ ਨੇ, ਔਰ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਚਾਹੂੰਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਹਲੀ ਸਾਹਿਬ ਦਾ ਵੱਧ ਤੋਂ ਵੱਧ ਸਾਥ ਦੇ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ ਜਿਹੜਾ ਉਹ ਕਾਮਯਾਬ ਕੀਤਾ ਜਾਵੇ।
ਵਪਾਰੀਆਂ ਨੂੰ ਕਿੰਨਾ ਕੁ ਫਾਇਦਾ ਮਿਲ ਰਿਹਾ ਇਸ ਚੀਜ਼ ਦਾ?
ਬਿਲਕੁਲ, ਜਿਹੜੀਆਂ ਛੋਟੀਆਂ-ਮੋਟੀਆਂ ਪ੍ਰੋਬਲਮਸ ਆਉਂਦੀਆਂ ਆ, ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਵਪਾਰੀ ਵਰਗ ਨੂੰ ਆਉਂਦੀਆਂ, ਛੋਟਿਆਂ ਨੂੰ, ਵੱਡਿਆਂ ਨੂੰ, ਉਹ ਸਾਰੀਆਂ ਜਿਹੜੀਆਂ ਇਹਨਾਂ ਦੇ ਰਾਹੀਂ ਅਸੀਂ ਕਿਸੇ ਪਲੇਟਫਾਰਮ 'ਤੇ ਰੱਖਣ ਦੇ ਵਿੱਚ ਕਾਮਯਾਬ ਹੋਵਾਂਗੇ, ਜਦਕਿ ਪਹਿਲਾਂ ਸਾਡੇ ਕੋਲ ਇਹ ਪਲੇਟਫਾਰਮ ਜਿਹੜਾ ਆਪਣਾ ਨਹੀਂ ਸੀਗਾ ਕਿ ਸਾਨੂੰ ਆਪਣੇ ਘਰ ਦੇ ਜਿਹੜੇ ਨੇ ਸਾਡੇ ਆਪਣੇ ਹਲਕੇ ਦੇ ਨੇ, ਜਿਹੜੇ ਹਰ ਵਪਾਰੀ ਵਰਗ ਦੀ ਜਿਹੜੀ ਪ੍ਰੋਬਲਮ ਹੈ ਉਹ ਪਾਰਟੀ ਦੇ ਪਲੇਟਫਾਰਮ 'ਤੇ ਜਾ ਕੇ ਰੱਖਣਗੇ ਔਰ ਉਹਨਾਂ ਦਾ ਜਿਹੜਾ ਹੱਲ ਕੱਢਿਆ ਜਾਵੇਗਾ।
ਮੈਡਮ, ਜਿਹੜਾ
ਵੱਡੀ ਜ਼ਿੰਮੇਵਾਰੀ ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਪ੍ਰੈਸ ਦੇ ਸਾਰੇ ਮੇਰੇ ਸਾਥੀਆਂ ਦਾ ਬੜਾ ਧੰਨਵਾਦੀ ਹਾਂ। ਮੇਰੇ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਸਾਰੇ ਅੱਜ ਨਗਰ ਕੌਂਸਲ ਦੇ ਆਫਿਸ ਦੇ ਵਿੱਚ ਪੁੱਜੇ ਹੋ, ਤੁਹਾਡਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ। ਦੂਸਰਾ ਜਿਹੜਾ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਮਨੀਸ਼ ਸਿਸੋਦੀਆ ਜੀ, ਸਾਡੇ MLA Inderjit Kaur ਮਾਨ ਦੀ ਰਹਿਨੁਮਾਈ ਥੱਲੇ ਜਿਹੜੀ ਜ਼ਿੰਮੇਵਾਰੀ ਇਹਨਾਂ ਨੇ ਮੈਨੂੰ, ਇਹਨਾਂ ਦੀ ਬਦੌਲਤ ਇਹਨਾਂ ਦੀ ਰਿਕਮੈਂਡੇਸ਼ਨ ਤੇ ਮਿਲੀ ਆ। ਮੈਂ ਕੋਸ਼ਿਸ਼ ਕਰੂੰਗਾ, ਤਨਦੇਹੀ ਨਾਲ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰੂੰਗਾ। ਜ਼ਿੰਮੇਵਾਰੀ ਥੋੜ੍ਹੀ ਵੱਡੀ ਆ, ਪਰ ਚਲੋ ਇਹਨਾਂ ਦੇ ਸਹਿਯੋਗ ਨਾਲ ਜਿੱਦਾਂ ਇਹ ਕਹਿਣਗੇ ਉਸੇ ਤਰ੍ਹਾਂ ਕਰਾਂਗੇ, ਕਿਉਂਕਿ ਕੱਲ੍ਹ ਸਿਸੋਦੀਆ ਸਾਹਿਬ ਜੀ ਨਾਲ ਮੀਟਿੰਗ ਹੋਈ ਸੀ ਚੰਡੀਗੜ੍ਹ ਦੇ ਵਿੱਚ, ਪੰਜਾਬ ਭਵਨ ਦੇ ਵਿੱਚ। ਉਹਨਾਂ ਨੇ ਕਾਫੀ ਅੱਛੀ ਗਾਈਡਲਾਈਨਸ ਦਿੱਤੀਆਂ। ਉਹਨਾਂ ਨੇ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ ਹੈ, ਜਿਸ ਤਰ੍ਹਾਂ ਸਾਡੇ ਅੱਜ ਕੱਲ੍ਹ ਯੰਗਸਟਰ ਜਿਹੜੇ ਬੱਚੇ ਹੈਗੇ ਆ, ਨਸ਼ਿਆਂ ਦੇ ਵਿੱਚ ਬਹੁਤ ਘਿਰ ਰਹੇ ਆ। ਉਹਨਾਂ ਨੇ ਇੱਕ ਸੁਝਾਅ ਦਿੱਤਾ, ਜਿਹੜੇ ਆਉਣ ਵਾਲੇ ਹੁਣ ਦਿਨਾਂ ਦੇ ਵਿੱਚ ਜਿਹੜੇ ਪਲੱਸ 1 ਦੇ ਬੱਚੇ ਆ, ਉਹਨਾਂ ਦੇ ਲਈ ਇੱਕ ਕੰਪਲਸਰੀ ਸਬਜੈਕਟ ਕੀਤਾ ਜਾਏਗਾ ਵੀ ਉਸ ਬੱਚੇ ਨੂੰ ਕਿਹਾ ਜਾਏਗਾ ਵੀ ਕੁਛ ਨਾ ਕੋਈ ਐਕਸਟਰਾ ਕੈਲਕੂਲੇਟ ਐਕਟੀਵਿਟੀ ਤੂੰ ਕਰਕੇ ਦਿਖਾ, ਚਾਹੇ ਉਹਦੇ ਲਈ ਸਾਨੂੰ ਸਰਕਾਰ ਨੂੰ 1 ਜਾਂ 2 ਹਜ਼ਾਰ ਰੁਪਇਆ ਦੇਣਾ ਪਏਗਾ। ਜੇ ਉਹ 2000 ਰੁਪਇਆ ਦਿੰਦਾ, ਉਹਨੂੰ ਕਹਿਣਾ ਤੂੰ 6 ਮਹੀਨੇ ਦੇ ਵਿੱਚ ਸਾਨੂੰ ਇਹਦਾ 5000 ਰੁਪਇਆ ਕਰਕੇ ਦਿਖਾ। ਉਹ ਬੱਚੇ ਨੂੰ BA ਦਾ ਜਾਂ ਜਦੋਂ ਪੋਸਟ ਗ੍ਰੈਜੂਏਸ਼ਨ ਕਰਦਾ, ਉਦੋਂ ਹੀ ਉਹਨੂੰ ਸਰਟੀਫਿਕੇਟ ਇਸ਼ੂ ਕੀਤਾ ਜਾਏਗਾ। ਇਹ ਸਰਕਾਰ ਦਾ ਉਪਰਾਲਾ ਬਹੁਤ ਵਧੀਆ, ਬੱਚੇ ਜਿਹੜੇ ਆ ਨਸ਼ਿਆਂ ਤੋਂ ਦੂਰ ਹੋਣਗੇ। ਮੈਂ ਬਾਕੀ ਆਪਣੇ ਜਿਹੜਾ ਟ੍ਰੇਡ ਵਿੰਗ ਦੇ ਸਾਡੇ ਜਿੰਨੇ ਵੀ ਸੱਜਣ ਸਾਥੀ ਹੈਗੇ ਆ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਅਗਾਂਹ ਤੋਂ ਇਹਨਾਂ ਦੀ ਰਹਿਨੁਮਾਈ, ਸਾਡੇ MLA ਸਾਹਿਬ ਦੀ ਰਹਿਨੁਮਾਈ ਥੱਲੇ ਔਰ ਸਾਡੇ ਜਿਹੜੇ ਸੀਨੀਅਰ ਲੀਡਰ ਆ ਉਹਨਾਂ ਦੀ ਰਹਿਨੁਮਾਈ ਥੱਲੇ ਕਦੀ ਸਰਵੇ ਵਾਲਾ ਮਾਹੌਲ ਨਹੀਂ ਬਣੇਗਾ। ਜਿਸ ਤਰ੍ਹਾਂ ਅੱਗੇ ਸਰਵੇ ਵਾਲਾ ਮਾਹੌਲ ਬਣਦਾ ਸੀ, ਸਾਡੇ ਦੁਕਾਨਦਾਰ ਭਰਾ ਅੱਗੇ ਹੀ ਵਪਾਰ ਬਹੁਤ ਮੰਦੇ 'ਚ ਚੱਲਦੇ ਆ, ਪੈਨਿਕ ਹੋ ਜਾਂਦੇ ਸੀ ਅਤੇ ਕਈ ਵਾਰੀ ਫਰਸਟ੍ਰੇਸ਼ਨ ਵੀ ਨਿਕਲਦੀ ਸੀ। ਪਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਕਦੀ ਇੱਦਾਂ ਦਾ ਮਾਹੌਲ ਨਹੀਂ ਬਣੇਗਾ। ਉਹਨਾਂ ਸਾਰੇ ਹੀ ਜਿੰਨੇ ਵੀ ਸਾਡੇ ਉਹ ਅਫਸਰ ਸਾਹਿਬਾਨ ਆ, ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਰਹਿਨੁਮਾਈ ਥੱਲੇ ਆਪਾਂ ਉਹਨਾਂ ਨੂੰ ਬੁਲਾ ਕੇ ਇੱਕ ਬਹੁਤ ਵਧੀਆ ਤਰੀਕੇ ਨਾਲ ਹਰ ਮਤਲਬ ਹਲਕੇ 'ਚ ਹੀ ਮੀਟਿੰਗ ਕਰਨੀ ਪੈਣੀ ਆ, ਚਾਹੇ ਉਹ ਨਕੋਦਰ ਆ, ਚਾਹੇ ਉਹ ਸ਼ਾਹਕੋਟ ਆ, ਚਾਹੇ ਉਹ ਕਰਤਾਰਪੁਰ ਆ, ਚਾਹੇ ਉਹ ਆਦਮਪੁਰ ਆ, ਇਹਨਾਂ ਸਾਰੇ ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਵੀ ਜਿਹੜੇ ਉੱਥੇ ਦੇ ਰਹਿਨੁਮਾ ਹੋਣਗੇ, ਜਿਹੜੇ ਸਾਡੇ ਹਲਕਾ ਇੰਚਾਰਜ ਹੋਣਗੇ ਜਾਂ ਜਿਹੜੇ ਸਾਡੇ ਜਿੱਥੇ ਸਾਡੇ MLA ਸਾਹਿਬਾਨ ਹੋਣਗੇ, ਉਹ ਜੋ ਗਾਈਡਲਾਈਨ ਕਰਨਗੇ ਉਸ ਹਿਸਾਬ ਨਾਲ ਅਸੀਂ ਮਤਲਬ ਵਿਸ਼ਵਾਸ ਦਿਵਾਉਂਦੇ ਹਾਂ। ਸਾਡੀ ਜਿਹੜੀ ਆਮ ਆਦਮੀ ਪਾਰਟੀ ਆ, ਉਹ ਵਪਾਰੀ ਵਰਗ ਦੇ ਹੱਕ ਦੇ ਵਿੱਚ ਆ। ਜਿਸ ਤਰ੍ਹਾਂ ਅੱਜ ਦੀ ਤਰੀਕ 'ਚ ਤੁਸੀਂ ਚੰਗੀ ਤਰ੍ਹਾਂ ਦੇਖਦੇ ਹੋ, ਕਿਸੇ ਨੇ ਵੀ ਅੱਜ ਤੱਕ ਕਿਸੇ ਵੀ ਪਾਰਟੀ ਨੇ ਕਿਸੇ ਜਨਰਲ ਕੈਟਾਗਰੀ ਨੂੰ ਜਾਂ ਜਿਹੜੇ ਮਿਨੋਰਟੀ 'ਚ ਲੋਕ ਜੀਂਦੇ ਆ, ਉਹ ਜਨਰਲ ਕੈਟਾਗਰੀ ਦੇ ਵੀ ਲੋਕ ਹੈਗੇ ਆ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਸੀ। ਉਹਨਾਂ ਨੂੰ 300 ਯੂਨਿਟ ਅਜੇ ਫ੍ਰੀ ਦਿੱਤਾ ਅਤੇ ਪਬਲਿਕ ਅੰਦਰ ਗਤੀ ਬਹੁਤ ਖੁਸ਼ ਆ। ਅਸੀਂ ਉਹਨਾਂ ਨੂੰ ਮਿਲਦੇ ਹਾਂ, ਉਹ ਅਗਲੇ ਕਹਿੰਦੇ ਆ ਸਾਡਾ ਇੱਕ ਬੱਚਾ ਜਿਹੜਾ ਵਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਰਹੀ ਆ। ਹੁਣ ਸਾਡੀ ਸਰਕਾਰ ਨੇ ਜਿਹੜਾ 10 ਲੱਖ ਰੁਪਏ ਲਈ ਜਿਹੜਾ ਇਲਾਜ ਦਾ ਪ੍ਰੋਸੈਸ ਸ਼ੁਰੂ ਕਰਨਾ ਹੈ, ਅਸੀਂ ਉਮੀਦ ਰੱਖਦੇ ਹਾਂ ਕਿ ਸਾਡੇ ਨਾਲ ਲੋਕੀ ਬਹੁਤ ਜ਼ਿਆਦਾ ਜੁੜਨਗੇ, ਸਾਡੇ ਕੰਮਾਂ ਤੋਂ ਪ੍ਰਭਾਵਿਤ ਹੋਣਗੇ, ਕਰਪਸ਼ਨ ਖਤਮ ਹੋਊ।